ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਵਾਲੀ ਕਲੈਕਸ਼ਨ ਜਿਹੜੀ ਆਪਾਂ ਲੈ ਕੇ ਆਏ ਹਾਂ ਜੀ, ਇਹ ਆਪਣੀ ਰੱਖੜੀ ਸਪੈਸ਼ਲ ਸੇਲ ਆ। ਬਹੁਤ ਹੀ ਰੀਜਨੇਬਲ ਪ੍ਰਾਈਸ ਤੇ ਆਪਾਂ ਇਹ ਸਾਰੇ ਸੂਟ ਰੱਖੇ ਆ। ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਪਸੰਦ ਆਉਂਦਾ ਤਾਂ ਤੁਸੀਂ ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਦਿਓ। ਹਾਂਜੀ, ਇਹ ਆ ਗਿਆ ਆਪਣਾ ਫਸਟ ਸੂਟ। ਇਹ ਹੈਗਾ ਬੜਾ ਪਿਆਰਾ ਜਿਹਾ ਓਨੀਅਨ ਜਿਹਾ ਸ਼ੇਡ ਹੈ ਜੀ, ਪਿੰਕ ਓਨੀਅਨ ਸ਼ੇਡ ਆ। ਇਹ ਫੈਬਰਿਕ ਵੀ ਬਹੁਤ ਪਿਆਰਾ ਜੀ, ਇਹ ਜਾਰਜੱਟ ਦੇ ਵਿੱਚ ਆ ਜਾਂਦਾ, ਥੋੜਾ ਪਾਰਟੀ ਵੇਅਰ ਫੈਬਰਿਕ ਹੈ, ਸ਼ਾਈਨਿੰਗ ਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਇਹ ਫੈਬਰਿਕ ਆ ਜਾਂਦਾ ਆਪਣਾ। ਇਹਦੇ ਉੱਪਰ ਆਪਾਂ ਦਿੱਤਾ ਜੀ ਵਰਕ। ਇਹ ਆ ਗਿਆ ਜੀ ਇਹਦਾ ਘੇਰਾ। ਇਹ ਆਪਣਾ ਪਾਰਟੀ ਵੇਅਰ ਸੂਟ ਹੀ ਰੈਡੀ ਹੋਊਗਾ ਜੀ। ਇਹ ਗੋਲਡਨ ਮੀਨਜ਼ ਜਰੀ ਦਾ ਕੰਮ ਦਿੱਤਾ ਹੋਇਆ ਆਪਣਾ, ਪੂਰਾ ਬਾਰਡਰ ਆਪਾਂ ਜਰੀ ਦਾ ਦਿੱਤਾ ਆ। ਇਹਦੇ ਘੇਰਾ ਆ ਜਾਂਦਾ ਐਂਡ ਇਹ ਘੇਰੇ ਦੇ ਉੱਪਰ ਆਪਾਂ ਇਦਾਂ ਪੂਰੇ ਬੰਚ ਦਿੱਤੇ ਹੋਏ ਆ। ਕਲਰ ਕੰਬੀਨੇਸ਼ਨ ਵੀ ਤੁਸੀਂ ਚੈੱਕ ਕਰ ਸਕਦੇ ਹੋ ਤੇ ਫਿਨਿਸ਼ਿੰਗ ਵੀ ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਸੂਟ ਆ। ਇਹ ਪਾਰਟੀ ਵੇਅਰ ਸੂਟ ਰੈਡੀ ਹੋਊਗਾ ਜੀ ਆਪਣਾ, ਕਿਉਂਕਿ ਇਹ ਫੈਬਰਿਕ ਵੀ ਪਾਰਟੀ ਵੇਅਰ ਹੀ ਆ। ਇਹਦਾ ਘੇਰਾ ਆ ਗਿਆ ਐਂਡ ਇਹ ਆ ਗਈਆਂ ਜੀ ਇਹਦੀਆਂ ਸਲੀਵਸ। ਸਲੀਵਸ ਦੇ ਉੱਪਰ ਵੀ ਆਪਾਂ ਘੇਰੇ ਦੀ ਤਰ੍ਹਾਂ ਪੂਰਾ ਜਰੀ ਦਾ ਬਾਰਡਰ ਦਿੱਤਾ ਹੋਇਆ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਇਹ ਕਲਰ ਐਂਡ ਵਰਕ ਆ ਜੀ ਇਹ। ਬਾਕੀ ਇਹਨਾਂ ਨਾਲ ਦੁਪੱਟੇ, ਆਪਾਂ ਕਿਸੇ ਵੀ ਸੂਟ ਨਾਲ ਦੁਪੱਟੇ ਨਹੀਂ ਰੈਡੀ ਕੀਤੇ ਜੀ। ਦੁਪੱਟੇ ਮੀਨਜ਼ ਤੁਹਾਡੀ ਚੁਆਇਸ ਦੇ ਅਕੋਰਡਿੰਗ ਹੁੰਦੇ ਆ, ਕੋਈ ਮੀਨਜ਼ ਪਿਓਰ ਲਾਈਕ ਕਰਦਾ, ਕੋਈ ਸੈਮੀ ਲਾਈਕ ਕਰਦਾ ਨਾ, ਤਾਂ ਆਪਾਂ ਇਸ ਕਰਕੇ ਦੁਪੱਟੇ ਨਹੀਂ ਇਹਨਾਂ ਨਾਲ ਰੈਡੀ ਕੀਤੇ। ਇਹ ਸਿੰਗਲ ਸੂਟ ਹੀ ਹੋਣਗੇ ਤੇ ਸੂਟ ਦਾ ਹੀ ਪ੍ਰਾਈਸ ਹੀ ਆਪਾਂ ਤੁਹਾਨੂੰ ਦੱਸਾਂਗੇ। ਠੀਕ ਹੈ ਜੀ, ਇੱਦਾਂ ਇਹ ਜਿਹੜੇ ਆਪਣੇ ਸੂਟ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜਿਹੜਾ ਆਪਾਂ ਇਹਨਾਂ ਦੇ ਉੱਪਰ ਸਕਰੀਨ ਦੇ ਪ੍ਰਾਈਸ ਕਰਨ ਦੱਸਾਂਗੇ ਜੀ, ਸੇਮ ਪ੍ਰਾਈਸ ਦੇ ਵਿੱਚ ਹੋਣਗੇ। ਜੇ ਤੁਸੀਂ ਮੀਨਜ਼ ਕਿਸੇ ਹੋਰ ਕਲਰ ਤੇ ਕਰਵਾ ਰਹੇ ਹੋ ਜਾਂ ਮੀਨਜ਼ ਉਹ ਸੇਮ ਪ੍ਰਾਈਸ ਨਹੀਂ ਹੋਏਗਾ ਜੀ। ਠੀਕ ਹੈ, ਕਿਉਂਕਿ ਇਹ ਤਾਂ ਆਪਾਂ ਸਪੈਸ਼ਲ ਰੱਖੜੀ ਤੇ ਡਿਸਕਾਊਂਟ ਦੇ ਰਹੇ ਹਾਂ। ਇਹ ਫਸਟ ਸੂਟ ਆ ਗਿਆ ਜੀ ਆਪਣਾ ਤੇ ਸੈਕਿੰਡ ਸੂਟ ਆ ਜਾਂਦਾ ਜੀ ਆਪਣਾ ਇਹ ਵਾਲਾ। ਇਹ ਜਿੱਦਾਂ ਆਪਾਂ ਕਿਸੇ ਨੂੰ ਗਿਫਟ ਕਰਨੇ, ਮੀਨਜ਼ ਦੇਣੇ ਭੈਣਾਂ ਨੂੰ, ਜਾਂ ਬਹੁਤ ਹੀ ਪਿਆਰੇ ਜਿਹੇ ਸੂਟ ਆ ਸਰਦਾਰੀ ਜੀ। ਇਹ ਵੀ ਕਲਰ ਬਹੁਤ ਹੀ ਪਿਆਰਾ ਜੀ, ਲੀਲਨ ਫੈਬਰਿਕ ਆ ਇਹ ਤੇ ਪਿੰਕਿਸ਼ ਜਿਹਾ ਪੀਚ ਜਿਹਾ ਸ਼ੇਡ ਆ, ਬਹੁਤ ਹੀ ਪਿਆਰਾ ਲੀਲਨ ਫੈਬਰਿਕ ਦੇ ਵਿੱਚ ਆ ਜਾਂਦਾ। ਇਹ ਆ ਗਿਆ ਜੀ ਇਹਦਾ ਘੇਰਾ। ਬੇਸ ਕਲਰ ਦਾ ਹੀ ਡਾਰਕ ਆਪਾਂ ਟੋਨ ਲੈ ਕੇ ਬਹੁਤ ਹੀ ਪਿਆਰਾ ਜਿਹਾ ਇਹਦੇ ਉੱਪਰ ਵਰਕ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਪੂਰੇ ਘੇਰੇ ਦੇ ਉੱਪਰ ਆਪਾਂ ਬਾਰਡਰ ਦਿੱਤਾ ਹੋਇਆ ਸਿੰਗਲ ਕਲਰ ਦਾ, ਜੋ ਫੈਬਰਿਕ ਹੈ ਉਹਦਾ ਵੀ ਡਾਰਕ ਲੈ ਕੇ ਆਪਾਂ ਇੱਦਾਂ। ਠੀਕ ਹੈ ਜੀ, ਇਹਦਾ ਘੇਰਾ ਆ ਜਾਂਦਾ ਤੇ ਬਹੁਤ ਹੀ ਫਿਨਿਸ਼ਿੰਗ ਦਾ ਕੰਮ ਹੈ ਜੀ। ਇਹ ਆ ਗਈਆਂ ਜੀ ਇਹਦੀਆਂ ਸਲੀਵਸ। ਸਲੀਵਸ ਦੇ ਉੱਪਰ ਵੀ ਆਪਾਂ ਪੂਰਾ ਬਾਰਡਰ ਦਿੱਤਾ ਹੈ, ਠੀਕ ਹੈ ਜੀ। ਇਹ ਸਲੀਵਸ ਦਾ ਕੰਮ ਆ ਗਿਆ, ਚੈੱਕ ਕਰ ਸਕਦੇ ਹੋ। ਬਾਕੀ ਫਿਨਿਸ਼ਿੰਗ ਵਰਕ ਦੀ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਸੂਟ ਰੈਡੀ ਹੋਇਆ। ਪਿੰਕਿਸ਼ ਪੀਚ ਜਿਹਾ ਸ਼ੇਡ ਹੈ ਜੀ ਇਹ, ਤੇ ਲੀਲਨ ਫੈਬਰਿਕ ਹੈ। ਫੈਬਰਿਕ ਦੀ ਡਿਟੇਲ ਆਪਾਂ ਸਾਰੀ ਵੀਡੀਓ ਦੇ ਵਿੱਚ ਹੀ ਤੁਹਾਨੂੰ ਦੱਸ ਰਹੇ ਹਾਂ ਜੀ, ਠੀਕ ਹੈ। ਇਹ ਆ ਗਿਆ ਜੀ, ਐਂਡ ਇਹ ਆ ਗਿਆ ਜੀ ਆਪਣਾ ਨੈਕਸਟ ਸੂਟ। ਇਹ ਹੈਗਾ ਫਰੋਜੀ ਕਲਰ ਦੇ ਉੱਪਰ, ਫੈਬਰਿਕ ਇਹ ਵੀ ਲੀਲਨ ਹੈ ਜੀ। ਇਹ ਡਿਜ਼ਾਈਨ ਦੇ ਆਪਣੇ ਕਾਫੀ ਸੂਟ ਰੈਡੀ ਵੀ ਹੋਏ ਆ। ਲੀਲਨ ਫੈਬਰਿਕ ਹੈ ਜੀ ਇਹ ਵੀ, ਤਾਂ ਬੜਾ ਪਿਆਰਾ ਜਿਹਾ ਫਰੋਜੀ ਸ਼ੇਡ ਆ ਇਹ। ਇਹਦੇ ਉੱਪਰ ਵੀ ਆਪਾਂ ਨੇ ਵਰਕ ਕੀਤਾ। ਇਹ ਆ ਗਿਆ ਜੀ ਇਹਦਾ ਘੇਰਾ, ਸੌਰੀ, ਪੂਰਾ ਫਰੰਟ। ਫਰੰਟ ਦੇ ਉੱਪਰ ਇਹਦੇ ਬੂਟੀ ਆ ਜਾਂਦੀ ਹੈ ਜੀ। ਪੂਰੇ ਫਰੰਟ ਦੇ ਵਿੱਚ ਇਦਾਂ ਬੂਟੀ ਦਿੱਤੀ ਹੋਈ ਆ ਆਪਾਂ। ਇਹ ਪੂਰਾ ਸਿੰਗਲ ਟਾਂਕੇ ਦੇ ਵਿੱਚ ਕੰਮ ਆ ਜਾਂਦਾ ਜੀ, ਬਰੀਕੀ ਕੰਮ ਆ ਜਾਂਦਾ। ਇਹ ਮੈਂ ਪਹਿਲਾਂ ਵੀ ਵੀਡੀਓ 'ਚ ਦਿਖਾਏ ਹੋਏ, ਆਪਣੇ ਕਾਫੀ ਸੂਟ ਇਹ ਬਣ ਕੇ ਗਏ ਆ। ਆਪਾਂ ਪਿੰਕ ਦਾ ਕੰਬੀਨੇਸ਼ਨ ਦਿੱਤਾ ਲਾਈਟ ਜਿਹਾ, ਤੇ ਗ੍ਰੀਨ ਆਪਾਂ ਪੱਤੀਆਂ ਦੇ ਵਿੱਚ ਇਦਾਂ, ਮਤਲਬ ਪੂਰੇ ਫਰੰਟ ਦੇ ਵਿੱਚ ਬੂਟੀ ਦਿੱਤੀ ਹੈ। ਸੋਬਰ ਜਿਹਾ, ਸਿੰਪਲ ਜਿਹਾ, ਸਰਦਾਰੀ ਜਿਹੀ ਲੁੱਕ ਹੈ ਇਹਦੀ। ਇਹ ਇਹਦਾ ਫਰੰਟ ਆ ਗਿਆ ਜੀ ਪੂਰਾ, ਐਂਡ ਇਹਦੇ ਸਲੀਵਸ ਤੇ ਵੀ ਕੰਮ ਆ ਜਾਂਦਾ। ਇਹ ਇਹਦੇ ਸਲੀਵਸ ਤੇ ਕੰਮ ਕੀਤਾ ਹੋਇਆ ਆਪਾਂ ਇਦਾਂ। ਇਹ ਸਲੀਵਸ ਦਾ ਕੰਮ ਆ ਗਿਆ, ਪੂਰਾ ਬਾਰਡਰ ਆਪਾਂ ਸਲੀਵਸ ਤੇ ਦਿੱਤਾ ਹੋਇਆ। ਇਹਦਾ ਕਲਰ ਕੰਬੀਨੇਸ਼ਨ ਬਹੁਤ ਹੀ ਇਹਦਾ ਵੀ ਉੱਠ ਕੇ ਆਇਆ ਹੋਇਆ। ਬਹੁਤ ਜ਼ਿਆਦਾ ਆਪਾਂ ਭੜਕੀਲੇ ਜਿਹੇ ਕਲਰ ਨਹੀਂ ਦਿੰਦੇ ਜੀ, ਸਿੰਪਲ ਸੋਬਰ ਜਿਹੇ ਕਲਰ ਰੱਖੀਦੇ ਆ ਕਿ ਸਦਾ ਬਹਾਰ ਜੇ ਆਪਣੇ ਸੂਟ ਰਹਿੰਦੇ ਆ, ਮਤਲਬ ਬਹੁਤ ਜ਼ਿਆਦਾ ਆਪਾਂ ਨੂੰ ਭੜਕੀਲੇ ਸ਼ੇਡ ਨਹੀਂ ਦਿੰਦੇ। ਇਹ ਆ ਗਿਆ ਜੀ ਆਪਣਾ ਨੈਕਸਟ ਸੂਟ। ਇਹ ਹੈਗਾ ਜੀ ਮੂਵ ਜਿਹਾ ਸ਼ੇਡ, ਇਹ ਵੀ ਲੀਲਨ ਫੈਬਰਿਕ ਆ। ਫੈਬਰਿਕ ਇਹ ਬਹੁਤ ਪਿਆਰਾ ਜੀ। ਬਾਕੀ ਇਹਨੂੰ ਲਾਈਨਿੰਗ ਦੀ ਵੀ ਨੀਡ ਨਹੀਂ ਹੈ, ਉਹ ਤੁਹਾਡੀ ਚੋਇਸ ਹੈ ਕਿ ਤੁਸੀਂ ਲਗਵਾਉਣੀ ਜਾਂ ਨਹੀਂ ਲਗਵਾਉਣੀ, ਬਟ ਇਹਨੂੰ ਆਪਾਂ ਇਦਾਂ ਵੀ ਰੈਡੀ ਕਰ ਸਕਦੇ ਹਾਂ। ਇਹਦੇ ਤੇ ਵੀ ਆਪਾਂ ਵਰਕ ਕੀਤਾ ਜੀ। ਇਹ ਵੀ ਤੁਸੀਂ ਦੇਖੇ ਹੋਣੇ ਆ, ਆਪਣੇ ਸੂਟ ਪਹਿਲਾਂ ਵੀ ਰੈਡੀ ਹੋਏ ਸੀ, ਤੇ ਇਹ ਆਪਾਂ ਰੱਖੜੀ ਲਈ ਸਪੈਸ਼ਲ ਹੁਣ ਰੈਡੀ ਕਰਵਾਏ ਆ ਸਾਰੇ ਡਿਸਕਾਊਂਟ ਤੇ। ਇਹਦੀ ਨੈਕ ਲਾਈਨ ਆ ਜਾਂਦੀ ਹੈ ਜੀ, ਬਹੁਤ ਹੀ ਪਿਆਰੀ ਜਿਹੀ ਇਹਦੀ ਨੈਕ ਬਣੀ ਹੋਈ ਆ। ਐਂਡ ਇਹ ਇਹਦੇ ਨੈਕ ਦੇ ਉੱਪਰ ਆਪਾਂ ਇਦਾਂ ਬੰਚ ਦਿੱਤੇ ਹੋਏ ਆ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਫਿਨਿਸ਼ਿੰਗ ਬਹੁਤ ਹੀ ਪਿਆਰਾ ਜਿਹਾ ਇਹ ਵੀ ਆਪਣਾ ਸੂਟ ਆ। ਨੈਕ ਦੇ ਉੱਪਰ ਪੂਰਾ ਵਰਕ ਆ ਜਾਂਦਾ।
ਐਂਡ ਇਹ ਆ ਗਿਆ ਜੀ ਇਹਦਾ ਸਲੀਵਸ ਤੇ ਬੰਚ। ਠੀਕ ਹੈ ਜੀ। ਘੇਰਾ ਇਹਦੇ ਆਪਾਂ ਨੇ ਰੈਡੀ ਕੀਤੇ ਸੀ, ਸ਼ਾਇਦ ਤੁਸੀਂ ਵੀਡੀਓ ਪਿਛਲੀ 'ਚ ਦੇਖੇ ਹੋਣ, ਸਟਿਚ ਵੀ ਹੋਇਆ ਸੀ ਆਪਣਾ ਇਹ ਸੂਟ। ਤਾਂ ਆਪਾਂ ਲੇਸਿਸ ਦੀ ਡਿਜ਼ਾਈਨਿੰਗ ਦਿੱਤੀ ਸੀਗੀ ਘੇਰੇ ਦੇ ਉੱਪਰ ਇੱਦਾਂ। ਠੀਕ ਹੈ ਜੀ। ਇਹਦੀ ਨੈਕ, ਕਲਰ ਇਹ ਵੀ ਬਹੁਤ ਪਿਆਰਾ ਤੇ ਲੀਲਨ ਫੈਬਰਿਕ ਹੈ ਜੀ ਇਹ। ਤੇ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ। ਇਹ ਵੀ ਕਾਟਨ ਤੇ ਆਇਆ ਜੀ, ਇਹ ਰੂਬੀ ਕਾਟਨ ਦੇ ਵਿੱਚ ਚੈੱਕ ਆ ਜਾਂਦਾ, ਮਹਿੰਦੀ ਜਿਹਾ ਸ਼ੇਡ ਆ ਇਹ। ਇਹ ਆ ਗਈ ਜੀ ਇਹਦੀ ਸ਼ਰਟ। ਵਰਕ ਤੁਸੀਂ ਇਹ ਵੀ ਚੈੱਕ ਕਰ ਸਕਦੇ ਹੋ, ਇਹ ਵੀ ਆਪਣਾ ਕਾਫੀ ਸੂਟ ਰੈਡੀ ਹੋਇਆ ਬਹੁਤ ਜ਼ਿਆਦਾ ਇਹ ਵਰਕ ਦੇ ਉੱਪਰ ਆਪਣੇ, ਬਟ ਹੁਣ ਇਹ ਸੇਮ ਨਹੀਂ ਮਿਲੂਗਾ ਜੀ ਆਪਾਂ ਨੂੰ ਕਲਰ ਤੇ ਫੈਬਰਿਕ। ਇਹ ਪੂਰਾ ਬਾਰਡਰ ਆ ਜਾਂਦਾ ਇਹਦਾ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਇਹਦਾ ਵਰਕ ਹੋਇਆ। ਐਂਡ ਇਹ ਆ ਗਈ ਇਹਦੀਆਂ ਸਲੀਵਸ, ਸਲੀਵਸ ਦਾ ਕੰਮ ਆ ਜਾਂਦਾ। ਹਾਂਜੀ, ਇਹ ਲਾਸਟ ਪੀਸ ਹੈ ਆਪਣੇ ਕੋਲੇ। ਇਹ ਸ਼ਰਟ ਐਂਡ ਇਹਦੇ ਨਾਲ 2.5 ਮੀਟਰ ਸ਼ਰਟ ਹੈ, 2.5 ਬਾਟਮ ਆ ਜੀ। ਹਾਂਜੀ, ਇਹ 2.5 ਮੀਟਰ ਸ਼ਰਟ ਆ ਜਾਂਦੀ ਆ ਐਂਡ 2.5 ਬਾਟਮ ਆਲ ਓਵਰ, ਕਿਉਂਕਿ ਇਹ ਆਪਣੇ ਕੋਲ ਲਾਸਟ ਪੀਸ ਰਹਿ ਗਏ ਸੀ ਤਾਂ ਆਪਾਂ ਰੈਡੀ ਕੀਤੇ ਆ। ਤਾਂ ਕਲਰ ਫੈਬਰਿਕ ਸੇਮ ਆ ਜੀ, ਬਟ 2.5 2.5 ਦੀ ਕੱਟ ਆ ਇਹ। ਠੀਕ ਹੈ ਜੀ। ਬਾਕੀ ਇਹ ਵੀ ਫੈਬਰਿਕ ਸੇਮ ਨਹੀਂ ਮਿਲੇਗਾ ਜੀ। ਚੈੱਕ ਦੇ ਵਿੱਚ ਰੂਬੀ ਦੀ ਇਹ ਆਪਣੀ ਕਾਟਨ ਆ ਜਾਂਦੀ ਹੈ ਜੀ। ਇਹ ਆ ਗਿਆ ਆਪਣਾ ਨੈਕਸਟ ਸੂਟ ਜੀ। ਇਹ ਹੈਗਾ ਆਪਣਾ ਜਾਰਜਟ ਫੈਬਰਿਕ, ਮਸਟਰਡ ਕਲਰ। ਇੱਦਾਂ ਇਹ ਆ ਗਿਆ ਜੀ। ਇਹਦੇ ਉੱਪਰ ਬਲੈਕ ਕਲਰ ਦਾ ਵਰਕ ਕੀਤਾ, ਮਸਟਰਡ ਦੇ ਉੱਪਰ ਬਲੈਕ ਬਹੁਤ ਹੀ ਉੱਠ ਕੇ ਆਉਂਦਾ। ਇਹਦੀ ਨੈਕ ਲਾਈਨ ਆ ਗਈ। ਠੀਕ ਹੈ ਜੀ। ਇਹ ਆ ਗਿਆ ਜੀ, ਇਹਦੇ ਘੇਰੇ ਤੇ ਕੰਮ ਆ ਜਾਊਗਾ ਇੱਦਾਂ। ਇਹ ਲੇਸਿਸ ਵਗੈਰਾ ਲਗਾ ਕੇ ਆਪਾਂ ਡਿਜ਼ਾਈਨ ਕੀਤਾ ਸੀਗਾ, ਸੂਟ ਰੈਡੀ ਹੋਇਆ ਸੀ ਆਪਣਾ ਪਹਿਲਾਂ, ਸ਼ਾਇਦ ਤੁਸੀਂ ਵੀ ਵੀਡੀਓ 'ਚ ਦੇਖਿਆ ਹੀ ਹੋਵੇ। ਮੀਨਜ਼ ਬਲੈਕ ਲੇਸ ਲਗਾ ਕੇ ਇੱਦਾਂ ਇਹ ਘੇਰੇ ਤੇ ਆ ਜਾਂਦਾ ਐਂਡ ਇਹਦੀ ਨੈਕ ਆ ਜਾਂਦੀ ਆ। 44 ਲੈਂਥ ਆ ਜੀ ਇਹਦੀ ਇੱਦਾਂ। ਤੇ ਇਹ ਆ ਗਿਆ ਜੀ ਇਹਦਾ ਸਲੀਵਸ ਤੇ ਬਾਰਡਰ ਆ ਜਾਂਦਾ ਇੱਦਾਂ। ਠੀਕ ਹੈ ਜੀ। ਇਹ ਆਪਣੇ ਸ਼ਰਟ ਐਂਡ ਦੁਪੱਟਾ ਰੈਡੀ ਹੋਇਆ ਜੀ, ਕਿਉਂਕਿ ਇਹ ਆਫ ਵਾਈਟ ਬਾਟਮ ਨਾਲ ਰੈਡੀ ਹੁੰਦਾ। ਆਫ ਵਾਈਟ ਬਾਟਮ ਆਪਣੇ ਸਭ ਕੋਲ ਹੀ ਹੁੰਦੀ ਆ, ਤਾਂ ਕੰਬੀਨੇਸ਼ਨ ਆਫ ਵਾਈਟ ਬਾਟਮ ਨਾਲ ਇਹਦਾ ਬਣਦਾ। ਇਹ ਆ ਗਈ ਜੀ ਇਹਦੀ ਦੁਪੱਟਾ, ਔਰਗੈਂਜ਼ਾ ਦਾ ਦੁਪੱਟਾ ਜੀ, ਸੈਲਫ ਲਾਈਨਿੰਗ ਦੇ ਵਿੱਚ, ਚੈੱਕ ਕਰ ਸਕਦੇ ਹੋ। ਤੇ ਦੁਪੱਟੇ ਤੇ ਵੀ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਹੈ ਲੇਸ ਦੀ, ਬਲੈਕ ਲੇਸ ਦੇ ਕੇ ਇਹਦਾ।
ਬਹੁਤ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਹੈ ਜੀ ਇਹ। ਸ਼ਰਟ ਐਂਡ ਦੁਪੱਟਾ, ਇਹ ਜਾਰਜਟ ਦਾ ਦੁਪੱਟਾ, ਉਹ ਸੌਰੀ, ਸ਼ਰਟ ਐਂਡ ਔਰਗੈਂਜ਼ਾ ਦਾ ਦੁਪੱਟਾ ਜੀ। ਠੀਕ ਹੈ ਜੀ। ਤੇ ਨੈਕਸਟ ਆ ਗਿਆ ਜੀ ਆਪਣਾ ਇਹ ਵਾਲਾ। ਇਹ ਵੀ ਪ੍ਰਿੰਟ ਆਪਣਾ ਬਹੁਤ ਹੀ ਸੁਪਰ ਹਿੱਟ ਰਿਹਾ ਸੀ, ਕਾਫੀ ਆਪਣੇ ਇਹਦੇ ਵਿੱਚ ਸੂਟ ਬਣੇ ਆ। ਇਹ ਪਰਪਲ ਜਿਹਾ ਸ਼ਰਟ ਹੈ ਜੀ, ਇਹ ਆਲ ਓਵਰ ਪ੍ਰਿੰਟ ਆ ਜਾਂਦਾ। ਇਹ ਜਾਰਜਟ ਫੈਬਰਿਕ ਹੈ ਜੀ ਇਹ ਵੀ। ਇਹਦੇ ਆਪਾਂ ਨੈਕ ਤੇ ਇਦਾਂ, ਇਹਦੇ ਨਾਲ ਆਪਾਂ ਜਾਰਜਟ ਦੀ ਹੀ ਵਾਈਟ ਬਾਟਮ ਰੱਖੀ ਹੈ ਜੀ। ਐਂਡ ਜਾਰਜਟ the shirt, georgette the bottom ਆ ਜਾਂਦੀ ਆ। ਤੇ ਇਹ ਆਪਾਂ ਇਹਦੇ ਨੈਕ ਤੇ ਕੰਮ ਕੀਤਾ ਵਾਈਟ। ਠੀਕ ਹੈ ਜੀ। ਤੇ ਇਹਦੀਆਂ ਸਲੀਵਸ ਤੇ ਵੀ ਕੰਮ ਕੀਤਾ ਹੋਇਆ, ਔਰਗੈਂਜ਼ਾ ਦਾ ਪੈਚ ਲਗਾ ਕੇ ਆਪਾਂ ਇਹਦੀ ਸਲੀਵਸ ਤੇ ਕੰਮ ਕੀਤਾ ਇਦਾਂ। ਇਹ ਸਲੀਵਸ ਤੇ ਕੰਮ ਆ ਜਾਂਦਾ। ਠੀਕ ਹੈ ਜੀ। ਪਰਪਲ ਸ਼ੇਡ ਦੇ ਵਿੱਚ ਇਹ ਆਪਣਾ ਸੂਟ ਰੈਡੀ ਹੈ, ਜਾਰਜਟ ਫੈਬਰਿਕ, ਮੈਚਿੰਗ ਸੂਟ। ਦੁਪੱਟਾ ਇਹਦੇ ਨਾਲ ਤੁਸੀਂ ਪਰਪਲ ਸ਼ੇਡ ਦਾ ਵੀ ਰੱਖ ਸਕਦੇ ਹੋ ਐਂਡ ਟਾਈ ਐਂਡ ਡਾਈ ਵੀ ਰੱਖ ਸਕਦੇ ਹੋ। ਬਾਕੀ ਵਾਈਟ ਦੁਪੱਟੇ ਤਾਂ ਆਪਣੇ ਕੋਲ ਸਭ ਕੋਲ ਹੁੰਦੇ ਹੀ ਆ, ਤਾਂ ਆਪਾਂ ਇਹਨੂੰ ਵੇਅਰ ਕਰ ਸਕਦੇ ਹਾਂ। ਠੀਕ ਹੈ ਜੀ। ਤੇ ਨੈਕਸਟ ਆਪਣੇ ਕੋਲ ਇੱਕ ਇਹ ਫੈਬਰਿਕ ਹੈ, ਇਹ ਵੀ ਜਾਰਜਟ ਦੇ ਵਿੱਚ ਹੀ ਫੈਬਰਿਕ ਹੈ। ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ, ਬਟ ਇਹਦੇ ਉੱਪਰ ਆਪਾਂ ਵਰਕ ਨਹੀਂ ਕੀਤਾ ਹਜੇ। ਸੈਲਫ ਲਾਈਨਿੰਗ ਦੇ ਵਿੱਚ ਜਾਰਜਟ ਹੈ ਜੀ ਇਹ। ਇਹ ਸ਼ਰਟ ਆ ਗਈ ਐਂਡ ਇਹਦੇ ਨਾਲ ਵਾਈਟ ਬਾਟਮ ਆ, ਸੈਲਫ ਦੇ ਵਿੱਚ ਹੀ ਬਾਟਮ ਆ ਜਾਂਦੀ ਹੈ ਵਾਈਟ ਇਦਾਂ। ਠੀਕ ਹੈ ਜੀ। ਕਲਰ ਕੰਬੀਨੇਸ਼ਨ ਇਹ ਬਹੁਤ ਪਿਆਰਾ। ਇਹਦੇ ਉੱਪਰ ਆਪਾਂ ਜਿੱਦਾਂ ਵਾਈਟ ਵਰਕ ਕਰਾਂਗੇ ਤਾਂ ਬਹੁਤ ਉੱਠ ਕੇ ਆਊਗਾ। ਤੁਸੀਂ ਕੋਈ ਵੀ ਕੰਮ ਕਰਵਾ ਸਕਦੇ ਹੋ ਇਹਦੇ ਉੱਪਰ ਕੰਟਰਾਸਟ, ਬਾਕੀ ਇਹ ਤੁਹਾਡੀ ਚੋਇਸ ਦੇ ਅਕੋਰਡਿੰਗ ਆ ਜੀ। ਬਾਕੀ ਆਪਣੇ ਕਿਸੇ ਵੀ ਸੂਟ ਨਾਲ ਦੁਪੱਟੇ ਨਹੀਂ ਹੈ ਜੀ, ਸਿੰਗਲ ਸੂਟ ਹੈ। ਤੇ ਸੂਟ ਦੀ ਪ੍ਰਾਈਸ ਆਪਾਂ ਨੂੰ ਦੱਸਾਂਗੇ ਤੁਹਾਨੂੰ। ਤਾਂ ਇਹ ਆਪਣੀ ਮੀਨਸ ਅੱਜ ਡਿਸਕਾਊਂਟ ਸੀ ਜਾਂ ਰੱਖੜੀ ਲਈ ਆਪਾਂ ਸਪੈਸ਼ਲ ਡਿਸਕਾਊਂਟ ਲਗਾਇਆ ਜੀ। ਤੇ ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗਿਆ ਹੋਊਗਾ। ਤੇ ਜਿਹੜੇ ਫਸਟ ਟਾਈਮ ਆਪਣੀ ਵੀਡੀਓ ਵਾਚ ਕਰ ਰਹੇ ਆ, ਤਾਂ ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਵਾਚ ਕਰਨ ਲਈ ਧੰਨਵਾਦ।